ਹੈਲੋ ਕਰ ਦੇ, ਹੈਲੋ ਕਰ ਦੇ, ਇੱਕ ਹੈਲੋ ਕਰ ਦੇ, ਹੈਲੋ।
ਕਿੰਨਾ ਸੋਹਣਾ ਕਰਦੇ ਦੂਜਾ ਮੇਰਾ ਉਹ।
ਹੈਲੋ।
ਫੋਟੋ ਖਿੱਚੀ।
ਆ ਦੇ ਲੈ, ਦੂਜੇ ਵੀ ਕਰ ਹੈਲੋ।
ਕਿੱਡਾ ਸੋਹਣਾ ਕੰਬਲ ਵਿਛਾ ਕੇ।
ਆ ਲੈ, ਹੈਲੋ ਚੱਲਿਆ, ਲੈ ਹੈਲੋ ਕਰ, ਹੈਲੋ ਹੈਲੋ।
ਹੋਰ ਇਹ ਸੌਖੇ ਨੇ।
ਹੈਂ?
ਰਾਤ ਨੂੰ ਬੈਠਦੇ ਆ, ਸੌਖੇ ਆ।
ਬਿਸਤਰਾ।
ਮੈਂ ਨਾ
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਅੱਜ ਤਾਂ ਪਹਿਲਾਂ ਤਾਂ ਮੈਂ ਲਾਈ ਮਸ਼ੀਨ, ਕੱਪੜੇ ਵਾਹਵਾ ਧੋਤੇ। ਅੱਜ 7:30, ਅੱਜ ਗੁਰਦੁਆਰਾ ਸਾਹਿਬ ਜਾਣ ਲੱਗੇ ਤੇ ਮੋਟਰਸਾਈਕਲ 'ਤੇ ਪਤਾ ਹੀ ਨਹੀਂ ਲੱਗਿਆ, ਤੇਲ ਕਿਤੇ ਹੈ ਨਹੀਂ ਸੀ, ਭੁੱਲ ਲੈ ਗਿਆ ਸੀ ਨਾ ਉਹ ਕਰਕੇ ਤਾਂ। ਤੇ ਫਿਰ ਗਏ ਨਹੀਂ। ਫਿਰ ਮੈਂ ਪਾਠ ਤਾਂ ਕਰ ਲਿਆ ਸਾਰਾ, ਜਦੋਂ ਤੁਰਨ ਲੱਗੀ ਉਦੋਂ ਫਿਰ ਮੈਂ ਕੀ ਕੀਤਾ, ਫਿਰ ਮੈਂ ਮਸ਼ੀਨ ਲਾ ਲਈ। ਹੁਣ ਮੈਂ ਬਣਾਉਂਦੀ ਹਾਂ ਪਰੌਠਾ ਮੂਲੀ ਵਾਲਾ ਤੇ ਪਿਆਜ਼ ਵਾਲਾ। ਅੱਜ ਮੈਂ ਰੋਟੀ ਨਾ ਪਾਕਿਸਤਾਨ ਵਾਲੀਆਂ ਭੈਣਾਂ ਨੂੰ ਬਣਾਤੀ ਵੱਡੀ ਸਾਰੀ। ਮੈਂ ਡੌਗੀ ਦੀ ਬਣਾਈ ਆ ਬਾਹਰ, ਅਸੀਂ ਆਪ ਤਾਂ ਨਹੀਂ ਏਡੀ ਖਾਂਦੇ, ਮੈਂ ਬਾਹਰ ਡੌਗੀ ਦੀ ਬਣਾਈ ਆ। ਆਪ ਤਾਂ ਸਾਡੀਆਂ ਏਡੀਆਂ ਏਡੀਆਂ ਨੇ, ਇਹਦੇ ਅੱਧ ਚ ਵੀ ਨਹੀਂ। ਕਿਵੇਂ ਫਿਰਦਾ? ਹੂੰ, ਦੁੱਧ ਪੀਣਾ? ਦੁੱਧ। ਹੂੰ ਹੂੰ ਮਾਣੂ ਕੀ ਕਰਦਾ ਫਿਰਦਾ? ਮਾਣੂ ਬਿੱਲਾ ਕੀ ਕਰਦਾ? ਮਾਣੂ ਮਾਣੂ। ਲੋ ਜੀ, ਝਾੜੂ ਕੱਢ ਲਿਆ। ਆ ਜਾ ਕੱਪੜੇ। ਜਿਵੇਂ ਬਾਹਰ ਤੁਰਿਆ ਫਿਰਦਾ। 11:45 ਹੋ ਗਏ। ਦੁੱਧ ਰੱਖੀਏ ਫਰਿੱਜ 'ਚ। ਇਹ ਹਮੇਸ਼ਾ ਰੋਟੀ ਐਂ ਖਾਂਦਾ ਵੀ ਦਾਲ ਸਬਜ਼ੀ ਤਾਂ ਖਾਂਦੀ ਨਹੀਂ, ਜਾਂ ਆਲੂ ਹੋਵੇ ਜਾਂ ਸੁੱਕੀ ਖਾਣੀ ਹੈ ਨਾ, ਇਹ ਚੋਪੜੀ ਹੋਈ ਖਾਂਦੀ ਹੈ। ਦੇਖੋ, ਪੈਰਾਂ 'ਚ ਲੈ ਕੇ ਖਾਂਦਾ। ਦੂਜੇ ਜੀ ਮੂੰਹ ਤਾਂ ਆਉਂਦਾ ਹੀ ਨਹੀਂ ਹੁੰਦੀ ਐਂ ਖਾਣੀ। ਉਹਨੂੰ ਹਮੇਸ਼ਾ ਹੱਥ ਨਾਲ ਖਵਾਈ ਹੈ ਨਾ ਚੂਰ ਕੇ ਉਹਨੂੰ ਸਬਜ਼ੀ ਤੇ ਦਹੀਂ 'ਚ। ਦਹੀਂ ਦੀ ਬਾਹਲੀ ਸ਼ੌਕੀਨ, ਦਹੀਂ ਦੀ ਵੈਸੇ ਸ਼ੌਕੀਨ ਤਾਂ ਇਹ ਵੀ ਬਹੁਤ ਹੈ, ਪਰ ਉਹ ਰੋਟੀ ਜਿਹੜੀ ਸੀ ਉਹ ਦਹੀਂ ਤੇ ਸਬਜ਼ੀ ਮਿਕਸ ਕਰਾ ਕੇ ਖਾਂਦੀ ਹੁੰਦੀ ਸੀ। ਹੁਣ ਭੱਜ ਕੇ ਆਊਗੀ। ਲੈ ਹੋਰ ਲੈ ਜਾ, ਆ ਜਾ, ਆ ਜਾ ਬੱਗੂ, ਆ ਜਾ, ਲੈ ਫੜ, ਦੇਖਿਓ ਨਾ, ਲੈ ਫੜ, ਹੋਰ ਲੈ ਜਾ, ਲੈ ਇੱਥੇ ਦੇਵਾਂ, ਰੋਟੀ ਖਾਊਗਾ। ਚੁੱਕ ਨਹੀਂ ਖਾਈ ਜਾਂਦਾ, ਨਹੀਂ ਹੈ ਤਾਂ ਤਾਜ਼ੀ ਬਣਾਈ ਹੈ ਰੋਟੀ ਤੇ ਪਰ ਇਹ ਖਾਂਦੀਆਂ ਹੀ ਆ। ਦੇਖ, ਸੁੱਕੀ ਵਾਲੀ ਖਾ ਖੁਸ਼ ਹੈ ਨਾ, ਇਹ ਚੋਪੜੀ ਚੋਪੜੀ ਉਹਦੀ ਛੱਡ ਦਿੰਦੀ ਆ।
ਆਏ ਹਾਏ, ਇਹ ਨਾ ਸਵੇਰੇ ਅਸਲ 'ਚ ਤੇਜ਼ਾਬ ਬਣ ਗਿਆ। ਸੋ ਪਕੌੜੀਆਂ ਖਵਾਤੀਆਂ, ਫਿਰ ਇਹਨੇ ਰੋਟੀ ਵੀ ਨਹੀਂ ਖਾਧੀ, ਫਿਰ ਉਹ ਉਲਟੀ ਕਰਤੀ ਦੁਪਹਿਰੇ। ਹੋਰ ਖਾਣੀ ਆ? ਲੈ। ਬਸ ਇੱਕੋ ਹੀ ਖਾਣੀ ਆ ਹੁਣ। ਚੰਗਾ, ਫਿਰ ਰਾਤ ਨੂੰ ਖਾਈ ਤੇ ਹੀ ਨਾ। ਹੁਣ ਪਤਾ ਕੀ ਹੈ, ਫਿਰ ਤੇਜ਼ਾਬ ਬਣ ਕੇ ਹਟਿਆ। ਹੁਣ ਮੈਂ ਬਣਾਉਂਦੀ ਆ ਤਿੰਨ ਚਾਰ ਪੰਜ ਬੈਂਗਣੀ ਪਏ ਆ, ਦੋ ਜਣੇ ਅਸੀਂ ਤਾਂ, ਉਹ ਵੀ ਇਹ ਕਿਸੇ ਦੇ ਪਾਠ ਕਰਨ ਗਏ, ਬਾਬੇ ਦਾ ਆ ਗਿਆ। ਮੈਂ ਚੱਲ ਘਰੇ ਬੈਠੇ ਵੀ ਬਿਮਾਰ ਹੋ ਕੇ ਹਟੇ, ਬਾਹਲੇ ਬਿਮਾਰ ਹੋ ਗਏ ਸੀ ਤੇ ਬਾਬੇ ਦਾ ਫੋਨ ਆ ਗਿਆ, ਚਲ ਘਰੇ ਨਹੀਂ ਬੈਠਣਾ ਹੀ ਉੱਥੇ ਬੈਠ ਕੇ ਪਾਠ ਕਰਨਾ। ਮੈਂ ਖਾਣੀ ਹੋਊਗੀ ਜੀ ਆਪ ਕੇ ਕਦੀ ਖਾਂਦੀ ਵਿੱਚ ਆਲੂ ਪਾ ਲੈਣੇ ਨਾ, ਆਲੂ ਬੈਂਗਣੀ ਵਧੀਆ। ਆਹ ਲੋਹੇ ਦੀ ਨਿੱਕੀ ਜਿਹੀ ਕੜਾਹੀ ਜਿਹਨੂੰ ਹੁਣ ਦੇਖ ਲਓ ਆ ਕੇ ਆਲੂ ਮੰਗਦਾ, ਫਿਰ ਤੇਜ਼ਾਬ ਹੀ ਬਣਨਾ। ਕਦੇ ਆਲੂ ਖਾ ਲਿਆ, ਕਦੇ ਰੋਟੀ ਖਾ ਲਈ, ਕਦੇ ਪਕੌੜੀਆਂ ਖਾ ਲਈਆਂ, ਕਦੇ ਛਿੱਤਰ ਖਾ ਲਏ, ਹਨਾ। ਹੁਣ ਦੇਖੋ ਫਿਰ ਹੁਣ ਆਲੂ ਇੱਕ ਦੇ ਤਾਂ ਨਿੱਕਾ ਜਿਹਾ ਇੰਨਾ ਕੁ ਚੱਕ ਕੇ, ਹੁਣ ਫਿਰ ਆ ਗਿਆ। ਇਹ ਨਹੀਂ ਖਾਣੇ ਆਲੂ ਇਹਨੇ। ਚੱਲ ਉੱਥੇ ਚੱਲ ਬੈਠ, ਚੱਲ ਬੈਠ। ਮੈਂ ਕੀ ਕਿਹਾ, ਤੇਜ਼ਾਬ ਬਣ ਜੂਗਾ। ਮਾੜਾ ਜਿਹਾ ਤੇਲ ਪਾਤਾ ਤੜਕੇ ਵਾਸਤੇ। ਲੋਹੇ ਦਾ ਇਹ ਹੁੰਦਾ ਵੀ ਤੇਲ ਪਾਇਆ, ਕੜਾਹੀ ਦਾ ਬਾਹਲੀ ਗਰਮ ਸੀ, ਇਹਦੇ ਵਿੱਚ ਤੇਲ ਪਾਤਾ, ਤੇਲ ਨਾਲ ਦੀ ਨਾਲ ਕੜਕ ਗਿਆ, ਨਾਲ ਕਿ ਗੈਸ ਉਦੋਂ ਬੰਦ ਸੀ ਜਦੋਂ ਤੇਲ ਪਾਇਆ, ਉਹਦੀ ਕੜਕ ਗਿਆ। ਕਿ ਲੋਹੇ ਦੀ ਹੈ ਨਾ, ਗਰਮ ਬਾਹਲੀ ਹੋ ਗਈ। ਪਹਿਲਾਂ ਤਾਂ ਪਾਣੀ ਜਿਹਾ ਸੁਕਾਇਆ, ਉਹਨਾਂ ਗਰਮ ਹੋ ਗਈ। ਇਹ ਤਾਂ ਕੱਪੜੇ ਬਸ ਅੱਜ ਤਾਂ 12 ਵਜੇ ਮੈਂ ਫਰੀ ਹੋਈ ਤੇ ਆਹ ਨਾ ਮਸ਼ੀਨ ਦੇਖਦੀ ਹਾਂ ਖਰਾਬ, ਇਹਦਾ ਨਾ ਪਾਣੀ ਨਿਕਲਦਾ, ਬਹੁਤ ਪ੍ਰੋਬਲਮ, ਹੌਲੀ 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 ਨਿਕਲਦਾ। ਤੇ ਦੇਖਦੇ ਹਾਂ ਕਿੰਨੀ ਗੰਦੀ ਹੋਈ ਪਈ ਆ। ਤੇ ਹੁਣ ਇਹ 'ਚ ਪਾਈਪ ਲਾਉਣੀ ਆ। ਪਹਿਲਾਂ ਮੈਨੂੰ ਆਏਂ ਮੈਂ ਕਿਹਾ ਸਬਜ਼ੀ ਧਰ ਦਈਏ, ਤੜਕਾ ਲਾ ਦਈਏ, ਫਿਰ ਨਾ ਉਦੋਂ ਬਾਅਦ ਫਿਰ ਮੈਂ ਉਹਨੂੰ ਸੈੱਟ ਕਰਦੀ ਹਾਂ। ਮਸ਼ੀਨ ਨੂੰ ਧੋਂਦੀ ਹਾਂ, ਧੋ ਕੇ ਅੰਦਰ ਰੱਖਦੀ ਹਾਂ। ਮੈਂ ਕਿਹਾ ਚੱਲ ਤੇ ਉਹਦੀ ਤੁਰ ਪਈ ਨਾਲ। ਹਾਏ ਹਾਏ, ਅੱਜ ਮੈਂ ਇੰਨੇ ਪੱਤੇ ਢੇਰਾਂ ਦੇ ਢੇਰ ਹੁਣ ਫੇਰ ਹੋਏ ਪਏ ਆ, ਬਹੁਤ ਪੱਤੇ ਕੱਢ ਲਿਆ। ਅੱਜ ਮੇਰਾ ਸ਼ਾਲ ਆ ਇਹ ਥੋੜਾ ਜਿਹਾ ਹਲਕਾ ਜਿਹਾ। ਤੇ ਮੈਂ ਤੁਹਾਡੇ ਇੱਕ ਗੱਲ ਕਰਨੀ ਆ, ਜਿਵੇਂ ਸ਼ਹੀਦ ਆ ਹਨਾ, ਜਿਵੇਂ ਸ਼ਹੀਦ ਆ ਸਾਡੇ ਵੱਡ ਵਡੇਰੇ ਆ ਕੋਈ ਪਹਿਲਾਂ ਗੁਰੂ ਪਤਾ ਨਹੀਂ ਜੈਤੋ ਦੇ ਮੋਰਚੇ ਸ਼ਹੀਦ ਹੋਏ ਕਿਹੜੇ 'ਚ ਵੀ ਬਾਹਲੇ ਸਾਡੇ ਗਾਂਹ ਪੜਦਾਦੇ ਗਾਂਹ ਹੈਗੇ, ਬਾਹਲੇ ਪੁਰਾਣੇ ਆ ਸਾਡੇ ਕੋਈ ਨਕੜਦਾਦੇ ਪਤਾ ਨਹੀਂ ਗਾਂਹ ਦੀ ਗਾਂਹ 200-300 ਸਾਲ ਹੈ ਹੁਣ, ਐਂ ਪਤਾ ਨਹੀਂ ਸਾਨੂੰ ਉਹ ਸ਼ਹੀਦ ਹੋਏ ਆ। ਪਰ ਲੋਕ ਜਿਹੜੇ ਸ਼ਹੀਦ ਇਸ ਤਰ੍ਹਾਂ ਹੋਏ ਹੋਏ ਆ ਨਾ, ਜਿਵੇਂ ਜੈਤੋ ਦਾ ਮੋਰਚਾ ਹੋ ਗਿਆ ਜਾਂ ਮੁੱਦਕੀ ਪਤਾ ਨਹੀਂ ਇੱਥੇ ਆ ਕਿੱਥੇ ਆ ਕਿਹੜੀ ਜਗ੍ਹਾ ਹੋਰ ਹੈ ਨਾ, ਜੈਤੋ ਤੇ ਇਹ ਇਹਨਾਂ 'ਚ ਸ਼ਹੀਦ ਹੋਏ ਆ। ਉਹਨਾਂ ਦੀਆਂ ਨਾ ਵੀ ਉਹ ਇਹ ਨਹੀਂ ਚਾਹੁੰਦੇ ਵੀ ਸਾਡੀਆਂ ਮੱਟੀਆਂ ਬਣਾ ਕੇ ਪੂਜੋ, ਉਹ ਸ਼ਹੀਦ ਇਹ ਚਾਹੁੰਦੇ ਆ ਵੀ ਸਾਨੂੰ ਇਹ ਸਿੱਖੀ ਸਿੱਖ ਬਣਨ, ਇਹ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ, ਗੁਰਬਾਣੀ ਪੜ੍ਹਨ, ਪਾਠ ਕਰਨ, ਹੈ ਨਾ। ਉਹ ਇਹ ਚੀਜ਼ ਨਾਲ ਉਹਨਾਂ ਨੂੰ ਸ਼ਾਂਤੀ ਆ।
ਉਹ ਸ਼ਹੀਦ ਇਹ ਚੀਜ਼ ਚਾਹੁੰਦੇ ਜਿਹੜੇ ਸ਼ਹੀਦ ਹੋਏ ਵੀ ਆ, ਠੀਕ ਹੈ। ਪਰ ਆਪਾਂ ਕਰਦੇ, ਆਪਾਂ ਮੜੀਆਂ ਬਣਾ ਕੇ ਉਹਨਾਂ ਨੂੰ ਪੂਜਣ ਲੱਗ ਜਾਂਦੇ, ਉੱਥੇ ਰੋਟੀਆਂ ਖਵਾਉਣ ਲੱਗ ਜਾਂਦੇ, ਉਹ ਖਵਾਉਣ ਲੱਗ ਜਾਂਦੇ, ਉਹ ਖਵਾਉਣ ਲੱਗ ਜਾਂਦੇ। ਉਹ ਤਾਂ ਆਪ ਹੀ ਰੱਬ ਦੇ ਭਗਤ ਆ, ਉਹਨਾਂ ਦੇ ਰੋਟੀਆਂ ਦੀ ਇਹਨਾਂ ਦੀ ਲੋੜ ਹੀ ਨਹੀਂ ਆਪਣੀਆਂ ਦੀ। ਨਾਲੇ ਉਹ ਕੁੱਤੇ ਬਿੱਲੇ ਖਾ ਜਾਂਦੇ ਆ, ਹਨਾ। ਤੇ ਉਦੋਂ ਨਹੀਂ ਆਪਾਂ ਬੇਅਦਬੀ ਦੇਖਦੇ, ਜਿਵੇਂ ਮਟੀਆਂ ਦੇ ਉੱਤੇ ਕੁੱਤੇ, ਅਸੀਂ ਕੱਲ੍ਹ ਖਨੀ ਕਿੱਥੇ ਗਏ ਸੀਗੇ ਤੇ ਉੱਥੇ ਭਈ ਕੁੱਤਾ ਮਟੀ ਦੇ ਉੱਤੇ ਪਿਸ਼ਾਬ ਕਰੀ ਜਾਵੇ। ਇਹ ਦੇਖੋ ਕਿੱਡੀ ਬੇਅਦਬੀ ਹੈ ਨਾ। ਤੁਸੀਂ ਹੈ ਤਾਂ ਬਣਾਉਂਦੇ ਆਪਦੇ ਸ਼ਹੀਦਾਂ ਸਿੰਘਾਂ ਦੀਆਂ, ਸ਼ਹੀਦ ਸਿੰਘਾਂ ਦੀ ਮਟੀ ਨਾ ਬਣਾ ਕੇ ਪੂਜੋ ਜੀ। ਤੁਸੀਂ ਰੱਬ ਨਾਲ ਜੁੜੋ, ਗੁਰਬਾਣੀ ਪੜ੍ਹੋ, ਪਾਠ ਕਰੋ, ਗੁਰੂ ਗੋਬਿੰਦ ਸਿੰਘ ਜੀ ਨੂੰ ਧਿਆਓ, ਗੁਰੂ ਨਾਨਕ ਦੇਵ ਜੀ ਦਸਾਂ ਗੁਰੂਆਂ ਦੀ, ਹੈ ਨਾ, ਜੋਤ ਗੁਰੂ ਗ੍ਰੰਥ ਸਾਹਿਬ, ਉਹ ਚੀਜ਼ ਉਹ ਵੀ ਇਹਨਾਂ ਨੂੰ ਵੀ ਮੰਨਦੇ ਸੀ ਨਾ, ਉਹ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸੀ। ਉਹ ਪਾਠ ਪੂਜਾ ਸਾਡੇ ਤਾਂ ਵੀ ਜਿਹੜੇ ਬਾਬਾ ਜੀ ਸੀਗੇ, ਸਾਡੇ ਤਾਂ ਉਹ ਪਾਠ ਪੂਜਾ ਕਰਦੇ ਸੀ। ਮੈਨੂੰ ਨਾ ਇੱਕ ਵਾਰੀ, ਤੁਸੀਂ ਕਹੋਗੇ, ਮੈਂ ਨਾ ਸਾਡੇ ਪ੍ਰੋਬਲਮ ਸੀ ਬਹੁਤ ਵੱਡੀ ਤੇ ਮੈਂ 24 ਘੰਟੇ ਵੀ ਜਾਣੀ ਪਾਠ ਕਰਨਾ, ਹਨਾ। ਤੇ ਉਹਨਾਂ ਨੇ ਮੈਨੂੰ ਵੀ ਅੱਧ ਸੁੱਤੀ ਨੂੰ ਸਮਝ ਲਓ ਵੀ ਅੱਧਾ ਸੁੱਤੀ ਜਿਹੀ ਸੀ ਮੈਂ, ਟੈਨਸ਼ਨ ਜਿਹੀ 'ਚ, ਤੇ ਮੈਨੂੰ ਨਾ ਇਹ ਲੱਗਿਆ ਵੀ ਮੈਂ ਜਾਗੋ ਮਿੱਟੀ ਜਿਹੀ ਜਿਹਨੂੰ ਕਹਿੰਦੇ ਪੰਜਾਬੀ 'ਚ, ਵੀ ਉਹ 'ਚ ਪਈ ਸੀ। ਤੇ ਮੈਨੂੰ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਤੂੰ ਟੈਨਸ਼ਨ ਨਹੀਂ ਕਰਨੀ, ਵਾਹਵਾ ਟਾਈਮ ਹੋ ਗਿਆ ਵੀ ਐਂ ਕਰਕੇ ਵੀ ਤੂੰ ਪਾਠ ਪੂਜਾ ਪੁੱਤ ਬਹੁਤ ਕਰਦੀ ਆ, ਪਾਠ ਪੂਜਾ ਸ਼ੁਰੂ ਰੱਖਣਾ, ਹੋਰ ਕਰਨਾ, ਠੀਕ ਹੈ, ਗੁਰਬਾਣੀ ਨਾਲ ਜੁੜਨਾ, ਘਰੇ ਮੀਟ ਸ਼ਰਾਬ ਆਂਡਾ ਕੁਛ ਨਹੀਂ ਵੜਨਾ। ਤੇ ਮੈਂ ਉਹਨੂੰ ਕਹੀ ਜਾਂਦੀ, ਬਾਬੇ ਇਸ ਤਰ੍ਹਾਂ ਵੀ ਇਹ ਮੀਟ ਆਂਡਾ ਤਾਂ ਸਾਡੇ ਬਹੁਤ ਟਾਈਮ ਦਾ ਵੀ ਅਸੀਂ ਤਾਂ ਕਦੇ ਵਾੜਿਆ ਹੀ ਨਹੀਂ, ਹਨਾ, ਮੈਂ ਤਾਂ ਵੈਸੇ ਖਾਂਦੀ ਕੋਈ ਨਹੀਂ। ਉਹਦੇ ਬਾਅਦ ਭਾਈ ਮੈਂ ਪਾਠ ਵਧਾਤਾ ਜਾਣੀ, ਤੇ ਉਹ ਹੌਲੀ ਹੌਲੀ ਨਾ ਸ਼ਾਂਤੀ ਜਿਹੀ ਮਨ ਆਉਣ ਲੱਗ ਗਈ। ਤੇ ਚਲੋ ਮੈਂ ਫਿਰ ਅੰਮ੍ਰਿਤ ਛਕ ਲਿਆ ਨਾ, ਚਲੋ ਮੈਨੂੰ ਹੋਰ ਸ਼ਾਂਤੀ, ਕਿਉਂਕਿ ਮੈਂ ਪਾਠ ਪੂਜਾ ਕਰਨ ਲੱਗ ਗਈ। ਤੇ ਫਿਰ ਨਾ ਸਰਦਾਰ ਜੀ ਨੂੰ ਉਹ ਹੋ ਗਿਆ ਆਪਣਾ, ਇਹਨੂੰ ਕੀ, ਪੈਰਾਲਾਈਸਿਸ ਜਿਹਨੂੰ ਕਹਿੰਦੇ ਆ, ਅਧਰੰਗ, ਹਨਾ। ਤੇ ਉਦੋਂ ਇਹਨਾਂ ਨੇ ਕਿਹਾ, ਕਹਿੰਦੇ ਵੀ ਮੈਂ ਇਹ ਨਾ ਪਾਠ ਗੁਰਦੁਆਰਾ ਸਾਹਿਬ ਜਾਂਦੇ ਸੀ, ਬੱਚਿਆਂ ਨੂੰ ਸੰਥਿਆ ਦਿੰਦੇ ਸੀ, ਵੀ ਜਾਣੀ ਰਿਟਾਇਰ ਹੋ ਗਏ ਸੀ, ਬਹੁਤ ਵਧੀਆ ਉਹ ਸੀਗਾ ਉੱਥੇ ਗੁਰੂ ਘਰ ਦੇ ਵਿੱਚ। ਪਾਠ ਵੀ ਕਿਹੜੇ ਬਾਬੇ ਦਾ ਕਰਨਾ ਇਹਨਾਂ ਨੇ, ਉਹ ਵੀ ਪਾਠ ਆਪਦਾ ਵੀ ਕਰੀ ਜਾਣਾ। ਚਲੋ ਇਹਨਾਂ ਦੀ ਵੀ ਜਾਣੀ ਉਹ ਪਤਾ ਲੱਗ ਗਿਆ ਇੱਕਦਮ, ਅਸੀਂ ਲੈ ਗਏ, ਜਮਾਂ ਸੈੱਟ ਹੋ ਗਏ, ਵਧੀਆ ਤੁਰਨ ਲੱਗ ਗਏ। ਵੀ ਉਹ ਤਾਂ ਕਹਿਣ ਲੱਗ, ਕਹਿੰਦੇ ਮੈਂ ਅੰਮ੍ਰਿਤਪਾਨ ਕਰਨਾ ਵੀ ਆਪਣੇ ਜਦੋਂ ਜਿਹੜੇ ਆਪਣੇ ਵੱਡ ਵਡੇਰੇ ਆ, ਜਦੋਂ ਉਹ ਸਾਰੇ ਕਹਿੰਦੇ ਮੇਰੇ ਦਾਦੇ ਤੋਂ ਲੈ ਕੇ ਸੀ, ਪਿੱਛੋਂ ਤੋਂ ਲੈ ਕੇ ਮੇਰੇ ਦਾਦੇ ਤੱਕ ਸੀ। ਮੇਰੇ ਜਿਹੜਾ ਸਹੁਰਾ ਸੀ ਫਾਦਰ ਇਨ ਲਾ, ਉਹਨਾਂ ਤੇ ਸਾਡੇ ਚਾਚਾ ਜੀ ਨੇ, ਚਾਚੇ ਸਹੁਰੇ ਦੇ ਇਹ ਨਹੀਂ ਸੀਗੇ। ਮੇਰੇ ਸਹੁਰੇ ਹੁਣੀ ਦੋ ਭਰਾ ਸੀ। ਇਹ ਕਹਿੰਦੇ ਵੀ ਅੱਗੇ ਸਾਡੀ ਪੀੜ੍ਹੀ ਗਾਂਹ ਵੀ ਹੁਣ ਇਦੂੰ ਗਾਂਹ ਤਾਂ ਹੁਣ ਕੇਸ ਹੀ ਕਤਲ ਕਰਾਏ ਹੋਏ ਆ। ਮੇਰੇ ਦਿਓਰ ਦੇ ਇੱਕੋ ਮੁੰਡਾ, ਉਹਦੇ ਵੀ, ਮੇਰੇ ਮੁੰਡੇ ਦੇ ਵੀ, ਠੀਕ ਹੈ। ਤੇ ਉਹ ਕਹਿੰਦੇ ਵੀ ਤੁਸੀਂ ਵੀ ਤੁਹਾਡੀਆਂ ਦੇਖ ਕੁਲਾਂ ਤਰਦੀਆਂ, ਵੀ ਤੁਸੀਂ ਪੁੱਤ ਪਾਠ ਨਹੀਂ ਛੱਡਣਾ, ਬੱਚਿਆਂ ਨੂੰ ਵੀ ਲਾਓ, ਹਨਾ, ਇਹਨਾਂ ਨੂੰ। ਮੈਂ ਕਿਹਾ ਬਾਬਾ ਜੀ, ਬੱਚਿਆਂ ਤਾਂ ਹੁਣ ਤੁਸੀਂ ਦੇਖ ਹੀ ਲਏ, ਮੇਰੇ ਮੁੰਡੇ ਤਾਂ ਸ਼ੁਰੂ ਤੋਂ, ਮੈਂ ਝੰਡ ਵੀ ਨਹੀਂ ਲਵਾਈ ਸੀ, ਕੇਸ ਰੱਖੇ ਸੀ, ਉਹਨਾਂ ਤਾਂ ਕਟਾ ਤੇ, ਠੀਕ ਹੈ। ਚਲੋ ਪਰਮਾਤਮਾ ਉਹ ਕਹਿੰਦੇ ਆਪੇ ਕਿਰਪਾ ਕਰੂ ਇਹਨਾਂ ਤੇ, ਹਨਾ, ਨਾ ਕਰਨਗੇ ਆਪੇ ਦੁੱਖ ਪਾਉਣਗੇ ਫਿਰ, ਹਨਾ। ਜਿੰਨਾ ਚਿਰ ਤੁਸੀਂ ਬੈਠੇ ਓਨਾ ਚਿਰ ਤਾਂ ਚਲ ਇਹਨਾਂ ਦੀ ਜ਼ਿੰਦਗੀ ਸੌਖੀ ਰਹੂਗੀ, ਅੱਗੇ ਫਿਰ ਆਪੇ, ਹਨਾ। ਚਲੋ ਤੇ ਚਲੋ ਜੀ ਮੈਂ, ਹਨਾ, ਹੁਣ ਦੁਬਾਰਾ ਸਰਦਾਰ ਜੀ ਬਹੁਤ ਬਿਮਾਰ ਹੋ ਗਏ ਸੀ, ਬਹੁਤ ਜ਼ਿਆਦਾ, ਦਾਖਲ ਵੀ ਰੱਖੇ ਸੀ। ਹੁਣ ਮਹੀਨਾ ਬਿਮਾਰ ਰਹੇ ਆ, ਸਾਰਿਆਂ ਨੂੰ ਪਤਾ, ਸਾਰੀ ਗਲੀ ਨੂੰ। ਤੇ ਐਂ ਸੁੱਕ ਕੇ ਹੋ ਗਏ, ਹੁਣ ਐਂ ਸੁੱਕੇ ਪਏ ਆ। ਰੋਟੀ ਰੂਟੀ ਵੀ ਬੰਦ ਕਰ ਗਏ ਸੀ, ਦਲੀਆ ਖਿਚੜੀ ਮਾੜੀ ਮੋਟੀ ਦਿੰਦੇ ਸੀ। ਹੁਣ ਫਿਰ ਇਹਨਾਂ ਨੇ ਇਹ ਕਹਿਤਾ ਸੀ ਵੀ ਮੈਂ ਅੰਮ੍ਰਿਤਪਾਨ ਕਰੂੰਗਾ। ਪਾਠ ਕਰਦੇ ਸੀ, ਪਾਠ ਤਾਂ ਇੱਕ ਦਿਨ ਪਾਠ ਕਰਦੀ ਇੱਕਦਮ ਬੁਖਾਰ ਚੜ੍ਹ ਗਿਆ ਬਹੁਤ ਜ਼ਿਆਦਾ, ਬਹੁਤ ਬਿਮਾਰ ਹੋ ਗਏ। ਉੱਥੋਂ ਮੈਂ ਆਏ, ਪਾਠ ਕਰੀ ਗਏ, ਉੱਥੇ ਗੋਲੀ ਸੀ ਬੁਖਾਰ ਦੀ ਤਾਂ ਗੋਲੀ ਲੈ ਲਈ, ਚਲੋ ਫਿਰ ਆ ਗਏ ਵਿਚਾਰੇ, ਹੈ ਨਾ। ਤੇ ਜਣੀ ਅੰਮ੍ਰਿਤ ਛਕ ਲਿਆ, ਹੈ ਨਾ, ਅੰਮ੍ਰਿਤ ਛਕਿਆ। ਉਦੋਂ ਬਾਅਦ ਦੋ ਕੁ ਵਾਰੀ ਹੋਏ ਇੱਕਦਮ ਜੀ ਬਿਮਾਰ, ਤੇ ਬਸ ਉਦੋਂ ਬਾਅਦ ਹੁਣ ਵਧੀਆ ਨੰਬਰ 9 ਜਮਾ, ਪ੍ਰਮਾਤਮਾ ਨੇ ਕਿਰਪਾ ਕਰਤੀ। ਮੈਨੂੰ ਇਹ ਚੀਜ਼ ਦਾ ਬਹੁਤ ਵਿਸ਼ਵਾਸ ਹੈ ਵੀ ਹੁਣ ਅਸੀਂ ਵੀ ਜ਼ਿੰਦਗੀ ਜਿਹੜੀ 4 ਸਾਲ ਲੰਘਣੀ ਆ, ਸੌਖੀ ਲੰਘ ਜੂਗੀ। ਠੀਕ ਹੈ, ਹੁਣ ਅਸੀਂ ਤਾਂ ਆਪਦੇ ਦੇਖੋ, ਆਪਾਂ ਤਾਂ ਅਸੀਂ ਤਾਂ ਗੁਰਬਾਣੀ ਨਾਲ ਜੁੜੇ ਹਾਂ, ਪਾਠ ਪੂਜਾ ਕਰਦੇ ਹਾਂ, ਆਪਾਂ ਤਾਂ ਨਹੀਂ ਰਾਹ ਛੱਡਦੇ ਇਹ, ਹੈ ਨਾ। ਤੇ ਬਾਕੀ ਸਾਡੇ ਹੁਣ ਘਰ ਦੇ ਆ, ਦੂਜੇ ਆ, ਚਲੋ ਅਗਲਿਆਂ ਦੀ ਆਪਦੀ ਮਰਜ਼ੀ, ਉਹ ਮਟੀ ਵਾਲਾ ਕੋਈ ਉਹਨੂੰ ਮੰਨੀ ਜਾਂਦੇ, ਅਸੀਂ ਨਹੀਂ ਮੰਨਦੇ, ਤੁਹਾਨੂੰ ਸੱਚਾਈ ਦੱਸ ਦਿੰਦੇ ਹਾਂ ਨਾ। ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਤੇ ਸਾਡਾ ਤਾਂ ਉਹੀ ਸਭ ਕੁਛ ਆ। ਤੇ ਅਸੀਂ ਵਧੀਆ ਸੈੱਟ, ਪਰਮਾਤਮਾ ਦੀ ਪੂਰੀ ਕਿਰਪਾ, ਕੋਈ ਇਹੋ ਜਿਹੀ ਗੱਲ ਨਹੀਂ। ਪਾਠ ਪੂਜਾ, ਕਿਉਂਕਿ ਤੰਦਰੁਸਤੀ ਹੋਵੇ ਸਾਰਾ ਕੁਛ ਹੈ, ਸਿਹਤ ਪੱਖੋਂ ਸਹੀ ਹੋ ਗਏ ਸਾਰਾ ਕੁਛ ਸਹੀ ਹੈ। ਤੇ ਚਲੋ ਵਧੀਆ ਹੁਣ ਸੈੱਟ ਹੈ। ਹੁਣ ਅਸੀਂ ਗੁਰੂ ਘਰ ਜਾਂਦੇ ਹਾਂ, ਠੀਕ ਹੈ, ਸੁਬਾਹ ਅੰਮ੍ਰਿਤ ਵੇਲੇ। ਤੇ ਸੁਬਾਹ ਪਹਿਲਾਂ ਪਾਠ ਕਰਦੇ ਹਾਂ, ਪਰਮਾਤਮਾ ਦੀ ਕਿਰਪਾ। ਚਲੋ ਦੱਸਣਾ ਚਾਹੀਦਾ ਨਹੀਂ ਵੈਸੇ, ਦੱਸਣ ਨੂੰ ਵੀ ਕੀ, ਸੰਗਤ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਹੈ ਨਾ ਰੱਬ ਨਾਲ ਕਿਵੇਂ ਜੁੜਨਾ। 4 ਵਜੇ ਉੱਠੀਦਾ, ਪਰਮਾਤਮਾ ਦੀ ਕਿਰਪਾ, 4 ਵਜੇ ਉੱਠ ਕੇ ਨਹਾਈਦਾ, ਚਾਹ ਪਾਣੀ ਪੀ ਕੇ ਪਾਠ ਪੂਜਾ ਕਰੀਦਾ, ਪਾਠ ਕਰੀਦਾ, ਹੈ ਨਾ। ਪੰਜਾਂ ਬਾਣੀਆਂ ਦਾ ਪਾਠ ਕਰਦੇ ਹਾਂ। ਤੇ ਸਰਦਾਰ ਜੀ ਤੋਂ ਜਪਜੀ ਸਾਹਿਬ ਹੀ ਹੁੰਦਾ, ਕਿਉਂਕਿ ਬਾਹਲਾ ਚਿਰ ਨਾ ਹਜੇ ਬੈਠ ਤਾਂ ਜਾਂਦੇ ਆ, ਪਰ ਥੋੜ੍ਹੀ ਜਿਹੀ ਇਹ ਇੱਕ ਤਾਂ ਹੌਲੀ ਬਾਹਲਾ ਕਰਦੇ ਆ ਤੇ ਇਹਨਾਂ ਨੂੰ ਟਾਈਮ ਬਾਹਲਾ ਲੱਗ ਜਾਂਦਾ, ਫਿਰ ਮੈਂ ਪੰਜਾਂ ਬਾਣੀਆਂ ਦਾ ਕਰ ਲੈਂਦੀ। ਚਲੋ ਠੀਕ ਹੈ, ਹੈ ਨਾ। ਫਿਰ ਇਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਆ ਨਾ। ਤੇ ਚਲੋ ਹੁਣ ਵਧੀਆ ਕਿਰਪਾ, ਸਿਹਤ ਪੱਖੋਂ ਤਾਂ ਹੋ ਗਿਆ ਬਹੁਤ ਡਾਊਨ, ਸਿਹਤ ਤਾਂ ਬਹੁਤ ਪਤਲੇ ਹੋ ਗਏ ਆ। ਤੇ ਬਾਕੀ ਠੀਕ ਆ, ਹੁਣ ਪ੍ਰੋਬਲਮ ਨਹੀਂ ਕੋਈ। ਸ਼ੂਗਰ ਪਰਸੋਂ ਕਹਿੰਦੇ ਸੀ ਲੱਗਦੀ ਵਧੀਆ, ਤੇ ਫਿਰ ਦੋ ਟਾਈਮ ਦੀ ਜਗ੍ਹਾ ਤਿੰਨ ਟਾਈਮ ਗੋਲੀ ਆਪਣੇ ਆਪ ਹੀ ਲੈ ਲੈਂਦੇ। ਇਹਨਾਂ ਨੂੰ ਇਹ ਪਤਾ ਨਹੀਂ, ਜਦੋਂ ਪਤਾ ਲੱਗ ਜਾਂਦਾ ਲੱਤਾਂ ਬਾਹਾਂ ਟੁੱਟਣ ਲੱਗ ਜਾਂਦੀਆਂ, ਸ਼ੂਗਰ ਜ਼ਿਆਦਾ ਵੱਧ ਗਈ। ਤੇ ਡਾਕਟਰ ਕੋਲੇ ਹੁਣ ਜਾਂਦੇ ਨਹੀਂ, ਉੱਥੇ ਜਿੱਥੇ ਦਵਾਈ ਚੱਲਦੀ ਆ, ਉਹ ਸ਼ੂਗਰ ਡਾਊਨ ਨਹੀਂ ਹੁੰਦੀ, ਫਿਰ ਉਹ ਇਨਸੂਲਿਨ ਕਹਿ ਦਿੰਦੇ, ਇਨਸੂਲਿਨ ਤੋਂ ਹੀ ਚੱਲਦੀ, ਉਹ ਪੇਟ 'ਚ ਲੱਗਦਾ ਨਾ ਇਨਸੂਲਿਨ ਦਾ। ਤੇ ਚਲੋ ਮੈਂ ਕਿਹਾ ਕੋਈ ਨਾ, ਪਰਮਾਤਮਾ ਕਿਰਪਾ ਕਰੂਗਾ। ਮਿੱਠਾ ਮੁੱਠਾ ਸਭ ਬੰਦ ਕੀਤਾ ਨਵੀਂ। ਅੱਗੇ ਅਸੀਂ ਘਰ ਦੇ ਵਿੱਚ ਪੰਜੀਰੀ, ਖੋਏ ਦੀਆਂ ਪਿੰਨੀਆਂ ਐਰਾ ਵਗੈਰਾ ਬਣਾ ਸੀ, ਉਹ ਹੁਣ ਬੰਦ ਹੈ ਸਾਰਾ ਕੁਛ। ਚਾਹ ਵੀ ਅਸੀਂ ਤਾਂ ਫਿੱਕੀ ਪੀਂਦੇ ਹਾਂ, ਜਮਾਂ ਸਭ ਕੁਛ ਬੰਦ। ਤੇ ਐਂ ਕਰਕੇ ਨਾ ਤੁਸੀਂ ਆਪਦੇ ਵੱਡ ਵਡੇਰੇ ਜੋ ਤੁਹਾਡੇ ਸ਼ਹੀਦ ਹੈ ਨਾ, ਉਹਨਾਂ ਦੀ ਤੁਸੀਂ ਮਟੀ ਬਣਾ ਕੇ ਨਾ ਪੂਜਾ ਕਰੋ। ਮਟੀ ਨਹੀਂ, ਮਟੀ ਨਹੀਂ, ਉਹਨਾਂ ਨੂੰ ਗੁਰੂ ਨਾਮ ਲਓ, ਉਹਨਾਂ ਦਾ ਨਾਮ ਲੈ ਲਓ, ਠੀਕ ਹੈ। ਪਰ ਵੀ ਅਸੀਂ ਤੁਹਾਡੇ ਰਸਤੇ ਤੇ ਚੱਲੇ ਹਾਂ, ਹੁਣ ਤੁਸੀਂ ਪਾਠ ਪੂਜਾ ਕਰੋ, ਠੀਕ ਹੈ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ।